ਇਹ ਸ਼੍ਰੀਮਾਨ ਮੈਂ ਤੇ ਵਿਕਰਮ ਸਿੰਘ ਜੀ ਵਿੱਚ ਸਭਾ ਦੇ ਆਣ ਨਾਤੇ ਵਾਲੇ ਦੇ ਸਭਾ ਦੇ ਆ ਕੇ ਪਿਆਰ ਦਿਖਾਣ। ਹਰਭਜਨ ਸਿੰਘ ਦਾ ਵਿੱਚ ਸਭਾ ਦੇ ਸਭਾ ਜਮਾਨ ਮੇਰੇ ਦਾਨੀ ਵਿੱਚ ਸਭਾ ਦੇ ਆ ਕੇ ਪਿਆਰ ਦਿਖਾਣ। ਲక్ష్ਮਣ ਵਾਲਾ ਜੋੜ ਕੇ ਜਾਵੇ ਰਾਗੀ ਸਮਾਜ ਪਿਆਰ ਹੈ ਜੀ। ਸੁਖਬੀਰ ਸਿੰਘ ਦਾ ਵਿੱਚ ਵਾਲਿਆ ਕੇ ਮਾਨ ਕੀਤਾ ਸਮਾਜ ਪਿਆਰ ਹੈ। ਪੈ ਭਰੇ ਭੰਡਾਰੇ ਸ਼ੇਰਾਂ ਵਾਲੀ ਹੋ ਜਾਏ ਭਾਗ ਵਾਲੀ ਮਨੋਕਾਮਨਾ ਕਰੇ ਪੂਰੀ ਇਸ ਤਰ੍ਹਾਂ ਸਭਾ ਵਿੱਚ ਦਾਨੀਆਂ ਨੇ ਤੇਗ ਲਾਰੀ ਹੈ, ਆਹੋ ਤੇਗ ਲਾਰੀ ਹੈ। ਇਹ ਕਾਂਗੜੇ ਤੇ ਆਦਾ ਸ਼ੇਰ ਦੀ ਸਵਾਰੀ ਹੈ।
ਸ਼ੇਰ ਦੀ ਤਿਆਰੀ ਹੈ, ਕਾਂਗੜੇ ਤੇ ਆਜਾ ਸ਼ੇਰ ਦੀ ਤਿਆਰੀ ਹੈ, ਸ਼ੇਰ ਦੀ ਤਿਆਰੀ ਹੈ, ਉਹ ਕਾਂਗੜੇ ਤੇ ਆਜਾ ਸ਼ੇਰ ਦੀ ਤਿਆਰੀ ਹੈ, ਸ਼ੇਰ ਦੀ ਤਿਆਰੀ ਹੈ।
ਰਾਮ ਸ਼੍ਰੀਮਾਨ ਮੈਂ ਤੇ ਵਿਕਰਮ ਸਿੰਘ ਦਾ ਸਵਾ ਕਲਾਮ ਉਹ ਮੇਰੇ ਦਾਨੀਆਂ ਵਿੱਚ ਸਭਾ ਦੇ ਆ ਕੇ
ਸੁਣਾਇਆ, ਪਿਆਰ ਦਿਖਾਇਆ,
ਜਸਵੀਰ ਸਿੰਘ ਦਾ ਵਿੱਚ ਸਭਾ ਦੇ ਕਿੰਨਾ ਮਾਨ ਇਹ ਧੰਨਵਾਦ ਮੈਂ ਜੋੜ ਇਹਨਾਂ ਦਾ
ਵਧਾਇਆ, ਉਹ ਸਭਾ ਦੇ ਲਾਇਆ।
ਸਭਾ ਵਿੱਚ ਦਾਨੀਆਂ ਨੇ ਲੋਟ ਕੱਲਿਆ,
ਆਹੋ ਨੋਟ ਕੱਲਿਆ,
ਬਾਬੇ ਦਾ ਦਰਬਾਰਾ।
ਦੇਵਤਾ ਨੇ ਮੰਨਿਆ, ਦੇਵਤਾ ਨੇ ਮੰਨਿਆ, ਉਹ ਬਾਬੇ ਦਾ ਪਿਆਰਾ ਦੇਵਤਾ ਨੇ ਮੰਨਿਆ, ਦੇਵਤਾ ਨੇ ਮੰਨਿਆ।
ਤੇ ਵਿਕਰਮ ਸਿੰਘ ਦਾਨੀ ਮੇਰੇ ਚੱਲ ਆਮਦੇ,
ਉਹ ਆਹੋ ਚੱਲ ਆਮਦੇ,
ਸਭਾ ਵਿੱਚ ਆ ਕੇ ਪਿਆਰ ਦੇ ਨਾਮ ਦੇ,
ਉਹ ਪਿਆਰ ਦੇ ਲਾਮ ਦੇ।
ਜਸਵਿੰਦਰ ਸਿੰਘ ਵਾਲਾ ਭਾਈ ਕੀਤਾ ਮਾਨ ਜੀ,
ਉਹ ਆਹੋ ਕੀਤਾ ਮਾਨ ਰਹੀ,
ਸਭਾ ਵਿੱਚ ਦਾਨੀਆਂ ਨੇ ਦਿੱਤਾ ਦਾਨ ਜੀ,
ਉਹ ਆਹੋ ਦਿੱਤਾ ਦਾਨ ਰਹੀ,
ਸਭਾ ਵਿੱਚ ਦਾਨੀਆਂ ਨੇ ਤੇਗ ਲਾਰੀ ਹੈ।
ਆਹੋ ਤੇਗ ਲਾਰੀ ਹੈ, ਦੀ ਵੰਡ ਜੋ ਕਬੀਲਦਾਰੀ ਹੈ, ਉਹ ਕਬੀਲਦਾਰੀ ਹੈ, ਦੁਨੀਆ ਦੀ ਵੰਡ ਜੋ ਕਬੀਲਦਾਰੀ ਹੈ, ਉਹ ਕਬੀਲਦਾਰੀ ਹੈ।
ਸੁੱਕੀ ਮਾਂ ਤੇ ਵਿਕਰਮ ਸਿੰਘ ਦਾਨੀ ਮੇਰੇ ਚੱਲ ਆਮਦੇ,
ਉਹ ਆਹੋ ਚੱਲ ਆਮਦੇ,
ਸਭਾ ਵਿੱਚ ਆ ਕੇ ਪਿਆਰ ਦਿੱਤੇ ਨਾਮ ਦੇ।
ਉਹ ਪਿਆਰ ਦੇ ਨਾਮ ਦੇ।
ਹਰਵਿੰਦਰ ਸਿੰਘ ਵਾਲਾ ਭਾਈ ਕੀਤਾ ਮਾਨ ਜੀ,
ਉਹ ਆਹੋ ਕੀਤਾ ਮਾਨ ਰਹੀ,
ਸਭਾ ਵਿੱਚ ਦਾਨੀਆਂ ਨੇ ਦਿੱਤਾ ਦਾਨ।
ਉਹ ਆਹੋ ਦਿੱਤਾ ਦਾਨ ਰਹੀ।
ਉਹ ਲੈ ਰਾਜੀ ਰੱਖੇ ਸੱਜਣਾ,
ਆਨੋ ਭਗਵਾਨ ਲਈ, ਭਗਵਾਨ ਲਈ, ਰਾਜੀ ਰਖੇ ਸਤਿਆਨੋ ਭਗਵਾਨ ਲਈ, ਆਹੋ ਭਗਵਾਨ ਲਈ।
ਤੇ ਵਿਕਰਮ ਸਿੰਘ ਦਾਨੀ ਮੇਰੇ ਚੱਲ ਆਮਦੇ,
ਉਹ ਆਹੋ ਚੱਲ ਆਮਦੇ,
ਜਗਰਾਤੇ ਵਾਲੇ ਆ ਕੇ ਪਿਆਰ ਦਿੱਤੇ ਨਾਮ ਦੇ।
ਉਹ ਪਿਆਰ ਰੱਖੇ ਲਾਮ ਦੇ।
ਸਿਮਰਨ ਵਾਲਾ ਵਿੱਚ ਉਹ ਕੀਤਾ ਮਾਨ,
ਉਹ ਆਹੋ ਕੀਤਾ ਮਾਨ ਰਹੀ, ਕੀਤਾ ਮਾਨ ਰਹੀ, ਆਹੋ ਕੀਤਾ ਮਾਨ
ਆ ਸਿਮਰਨ ਵਾਲਾ ਦੇਖੋ ਇਹਨੇ ਸਭਾ ਵਿੱਚ ਦਾਨੀਆਂ ਨੇ ਦਿੱਤਾ ਦਾਨ।
ਵਾਹ ਦਿੱਤਾ ਦਾਨ ਗਈ।
ਸਭਾ ਵਿੱਚ ਦਾਨੀ ਦੇ ਕੇ ਨੋਟ ਕੁੱਲ ਨੌ।
ਆਹੇ ਨੋਟ ਗਲੇ ਨੋ ਵੇਰ ਕੇ ਦੇ ਮੋਲੇ ਨੋ, ਵੇਰ ਕੇ ਦੇ ਮੋਲੇ ਨੋ, ਜਾਈ ਬੱਕਰੀ ਚੜਾਤੀ ਵੇਰ ਕੇ ਦੇ ਮੋਲੇ ਨੋ, ਵੇਰ ਕੇ ਦੇ ਮੋਲੇ ਨੋ।
ਉਹ ਕਹਿੰਦਾ ਬੱਕਰੀ ਇਹ ਵਿਕਰਮ ਸਿੰਘ ਵਾਲਾ ਬਾਈ ਸੰਗ
ਹੋਇਆ ਹੋ ਜਾਂਗੇ ਲਾਲੇ ਹੋ,
ਸਭਾ ਵਿੱਚ ਆ ਕੇ ਭੇਤ ਲਾ ਲਿਓ।
ਹੋ ਵੇਦ ਵਤ ਲਾਲੇ ਹੋ,
ਰਿਸ਼ਪਾਲ ਸਿੰਘ ਵਾਲਾ ਬਾਈ ਕੀਤਾ ਮਾਨ ਜੀ।
ਹੋ ਹੋ ਕੀਤਾ
ਦਾਨੀਆਂ ਨੇ
ਦਿੱਤਾ ਦਾਨ ਗਈ, ਆਹੋ ਦਿੱਤਾ ਦਾਨ ਗਈ।
ਸਭਾ ਵਿੱਚ ਲੋਕ ਨੂੰ ਫੜਾਣ ਵਾਲਿਆ।
ਹੋ ਬੜਾਣ ਵਾਲਿਆ, ਮੈਨੂੰ ਤੇਰੀ ਓਟ ਬੰਤਰੀ ਦਾ ਜਾਣ ਵਾਲਿਆ, ਹੋ ਜਾਣ ਵਾਲਿਆ, ਮੈਨੂੰ ਤੇਰੀ ਓਟ ਬੰਤਰੀ ਦਾ ਜਾਣ ਵਾਲਿਆ, ਹੋ ਜਾਣ ਵਾਲਿਆ।
ਇਹ ਵਿਕਰਮ ਸਿੰਘ ਦਾਨੀ ਮੇਰੇ ਚਾਲੇ ਆਪ ਦੇ।
ਹੋ ਚੱਲੇ ਆਹੋ
ਸਭਾ ਵਿੱਚ ਆ ਕੇ ਪਿਆਰ ਪਿੱਛੇ ਲਾ ਕੇ
ਹੋ ਪਿਆਰ ਬੱਚੇ ਦਾ ਹਮਰੇ,
ਇਹ ਬਰੂਆਲ ਵਾਲਿਆਂ ਦਾ ਕੀਤਾ ਮਾਨ ਜੀ।
ਹੋ ਆਹੋ ਕੀਤਾ ਮਹਾਨ ਰਹੀ,
ਇਹ ਸਾਰੇ ਨਗਰ ਵਾਲਾ
ਮਾਨ ਗਈ, ਆਹੋ ਕੀਤਾ ਮਹਾਨ ਰਹੀ।
ਸਭਾ ਵਿੱਚ ਦਾਨੀ
ਉਹ ਆਹੋ ਨੋਟ ਗਲੇ ਨੂੰ ਬੋਲੇ ਨੋ, ਵੇਰ ਕੇ ਦੇ ਬੋਲੇ ਨੋ, ਉਹ ਬੱਕਰੀ ਚੜਾਤੀ ਵੇਰ ਕੇ ਦੇ ਬੋਲੇ ਨੋ, ਵੇਰ ਕੇ ਦੇ ਬੋਲੇ ਨੋ, ਬੱਕਰੀ ਚੜਾਤੀ ਵੇਰ ਕੇ ਦੇ ਬੋਲੇ ਨੋ, ਵੇਰ ਕੇ ਦੇ ਬੋਲੇ ਨੋ।
ਸਭਾ ਵਿੱਚ ਲੋਟ ਨੂੰ ਫੜਾਣ ਵਾਲਿਆ,
ਏ ਬੜਾਣ ਵਾਲਿਆ, ਬੰਸਰੀ ਬਜਾਣ ਵਾਲਿਆ, ਹੋ ਬਜਾਣ ਵਾਲਿਆ, ਮੈਨੂੰ ਤੇਰੀ ਓਟ ਬੰਸਰੀ ਬਜਾਣ ਵਾਲਿਆ, ਹੋ ਬਜਾਣ ਵਾਲਿਆ।
ਇਹ ਮੈਨੂੰ ਤੇਰੀ ਓਟ ਮੰਨ। ਇਹ ਬੁੱਧ ਦਾਨੀਆਂ ਦਾ ਆਪਣੇ ਪਿਆਰ ਦਾ ਉਹ ਮੇਰੇ ਲਾਗੀਆਂ ਵਿੱਚ ਸੁਹਾ ਕੇ
ਮੈਂ ਆਖਣਾਇਆ ਆਗੇ ਪਿਆਰ ਦਿਖਾਇਆ,
ਜਗਰਾਤੇ ਵਾਲਿਆਂ ਦਾ ਵਿੱਚ ਸਾਹ ਦੇ ਆ ਕੇ ਮਾਣ ਸਾਰੇ ਆਪਣੇ ਆਰ ਗਾ ਕੇ ਬੜਾ ਦਿਮਾਗ ਲਗਾਇਆ।
ਆਇਆ।
ਜੈ ਜਗਦੰਬੇ ਜੈ ਜਵਾਲਾ
ਤੇਰੀ ਮਹਿਮਾ ਨਿਆਰੀ,
ਜੈ ਜਗਦੰਬੇ ਜੈ ਜਵਾਲਾ।
ਤੇਰੀ ਮਹਿਮਾ ਨਿਆਰੀ,
ਉਹ ਭੁੱਖੇ ਬਖਸ਼ੇ ਪਿਆਸਿਆਂ
ਤੇਰੋ ਜਲ ਪਾਣੀ
ਇਹ ਦਾਣ ਵਾਲਿਆਂ ਦਾਣਾ ਬਖਸ਼ੇ ਬਾਣੀ।
ਉਹ ਖਾਏ
ਇਹ ਸ਼ੌਕਾਰ ਦਾ ਬੇਟਾ ਦੱਸਿਆ
ਸਮੁੰਦਰ ਪਾਰ,
ਸ਼ੌਕਾਰ ਦਾ ਬੇਟਾ ਦੱਸਿਆ
ਸਮੁੰਦਰ ਪਾਰ,
ਸਮੁੰਦਰ ਫਸ ਗਈ ਲਈ ਆ ਸੱਜੇ ਪੈਰ ਦੀ ਠੋਕਰ ਮਾਰੀ
ਬੇੜਾ ਪਾਰ, ਲੱਗੀ ਬੇੜਾ ਪਾਰ, ਕਰ ਗਈ ਬੇੜਾ ਪਾਰ।
ਪਿਆਰ ਕੀ ਜੈ।
ਆਦਿ ਸ਼ਕਤੀ ਦੁਰਗਾ ਮਾਤਾ, ਉਸ ਮਾਂ ਦਾ ਪਾਵਨ ਦਰਬਾਰ। ਇੱਕ ਰਾਜਧਾਨੀ ਦਿੱਲੀ ਸ਼ਹਿਰ ਦੇ ਵਿੱਚ ਇੱਕ ਸ਼ੰਭੂ ਨਾਮ ਦਾ ਭਗਤ ਹੋਇਆ। ਬੋਲੀਏ ਸੱਚੇ ਦਰਬਾਰ ਕੀ। ਜਿਹਨੂੰ ਮਾਂ ਆਪ ਬੁਲਾਵੇ ਤਾਂ ਦਰਬਾਰ ਵਿੱਚ ਜਾਣਾ ਪੈਂਦਾ ਹੈ। ਨਿਆਣੇ ਰੌਲਾ ਬੰਦ ਕਰੋ ਜਰਾ। ਉਹ ਨਿਆਣੇ। ਸ਼ੰਭੂ ਨਾਮ ਦਾ ਭਗਤ ਕਿੱਦਾਂ ਮਾਂ ਦਾ ਭਗਤ ਬਣਿਆ ਉਹ। ਉਦੋਂ ਇੱਕ ਐਸਾ ਰੋਗ ਹੋਇਆ, ਐਸੀ ਬਿਮਾਰੀ ਲੱਗੀ ਜਿਹਨੂੰ ਕਹਿੰਦੇ ਗਠੀਏ ਦਾ ਰੋਗ। ਵੈਦ ਦੇਖੇ, ਡਾਕਟਰ ਦੇਖੇ, ਚਾਰ ਚੁਫੇਰੇ ਘੁੰਮ ਕੇ ਦੇਖ ਲਿਆ, ਪਰ ਉਹਦਾ ਰੋਗ ਠੀਕ ਨਹੀਂ ਹੋਇਆ। ਆਖਰ ਦੇ ਵਿੱਚ ਆ ਕੇ ਇੰਨਾ ਰੋਗ ਵੱਧ ਗਿਆ, ਇੰਨੀ ਬਿਮਾਰੀ ਵੱਧ ਗਈ, ਉਹਦਾ ਇਲਾਜ ਨਹੀਂ ਹੋ ਸਕਿਆ। ਔਰ ਉਹ ਸ਼ੰਭੂ ਨਾਮ ਦਾ ਭਗਤ, ਉਹ ਸ਼ੰਭੂ ਨਾਮ ਦਾ ਜਿਹੜਾ ਕਿ ਪਲੰਘ ਦੇ ਉੱਪਰ ਸੌ ਗਿਆ ਔਰ ਉਸ ਪਰਮਾਤਮਾ ਨੂੰ ਯਾਦ ਕਰਿਆ ਕਰਦਾ ਹੈ, ਪਰ ਠੀਕ ਨਹੀਂ ਹੋ ਸਕਦਾ। ਪਰਿਵਾਰ ਵੀ ਸਾਰਾ ਦੁਖੀ ਹੋ ਗਿਆ ਕਿਉਂਕਿ ਲੋਕ ਕਰਦੇ ਉਸ ਰੋਗ ਇੰਨਾ ਰੋਗੀ ਦਾ ਕਿ ਪਰਿਵਾਰ ਪੂਰਾ ਦੁਖੀ ਹੋ ਗਿਆ ਕਿ ਇਹਦੇ ਪਰਦੇ ਤੱਕ ਹੋ ਗਿਆ ਹੁਣ। ਬੋਲੀਏ ਸੱਚੇ ਦਰਬਾਰ ਕੀ ਜੈ। ਇੱਕ ਦਿਨ ਦੀ ਗੱਲ ਹੈ, ਮਾਂ ਦੁਰਗਾ ਦੇ ਨਵਰਾਤਰੇ ਆ ਗਏ, ਮਾਂ ਦੇ ਨਰਾਤੇ ਆ ਗਏ। ਦਿੱਲੀ ਸ਼ਹਿਰ ਤੋਂ ਚੱਲਿਆ ਇੱਕ ਮਾਂ ਦਾ ਭਗਤ, ਪੂਰਾ ਟੋਲਾ ਚੱਲਿਆ ਮਾਂ ਦੇ ਭਗਤਾਂ ਦਾ, ਹੱਥਾਂ ਵਿੱਚ ਝੰਡੇ ਲਾ ਕੇ, ਹੱਥਾਂ ਵਿੱਚ ਚਿਮਟੇ ਫੜ ਕੇ ਮਾਂ ਦੇ ਜੈ ਜੈਕਾਰ ਕਰਿਆ ਕਰਦੇ ਹੈ, ਮਾਂ ਦਾ ਜੈ ਜੈਕਾਰ ਬੋਲਿਆ ਕਰਦੇ ਹੈ। ਲਓ, ਜਿਸ ਵੇਲੇ ਸ਼ੰਭੂ ਨਾਮ ਦਾ ਭਗਤ ਆਪਣੇ ਕਮਰੇ ਵਿੱਚ ਸੁੱਤਾ ਪਿਆ ਹੈ, ਉਹ ਮਾਂ ਦੇ ਭਗਤਾਂ ਦਾ ਟੋਲਾ ਚੱਲਿਆ ਵਾ ਨੈਣਾ ਦੇਵੀ ਦਰਬਾਰ ਤੋਂ। ਅੱਜ ਉਸ ਮਾਂ ਨੂੰ ਯਾਦ ਕਰਦੇ ਹੈ। ਹਾਂ,
ਚੱਲੋ ਬੁਲਾਵਾ
ਆਇਆ ਰੇ,
ਮਾਤਾ ਜੀ, ਚੱਲੋ ਬੁਲਾਵਾ ਆਇਆ।
है, माता ने बुलाया है।
ਜੈ ਮਾਤਾ ਦੀ।
चलो बुलावा आया है, माता ने बुलाया है।
ਉੱਚੇ ਪਰਬਤ ਮੇਰੀ ਮਾਂ ਨੇ, ਉੱਚੇ ਪਰਬਤ
ਮੇਰੀ ਮਾਂ ਨੇ
ਦਰਬਾਰ
ਬੁਲਾਇਆ ਹੈ, ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਓ ਜੈ ਮਾਤਾ ਦੀ, ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ।
ਕੌਣ ਹੈ ਰਾਜਾ, ਕੌਣ ਭਿਖਾਰੀ, ਇੱਕ ਬਰਾਬਰ ਦੁਨੀਆ ਸਾਰੀ।
ਕੌਣ ਰਾਜਾ, ਕੌਣ ਭਿਖਾਰੀ, ਇੱਕ ਬਰਾਬਰ ਦੁਨੀਆ ਸਾਰੀ। ਕੌਣ ਰਾਜਾ, ਕੌਣ ਭਿਖਾਰੀ, ਇੱਕ ਬਰਾਬਰ ਦੁਨੀਆ ਸਾਰੀ।
ਜਿਹੜਾ ਮਾਂ ਦੀ ਜੋਤ ਜਗਾਵੇ, ਉਹ ਮਾਂ ਦਾ ਸੱਚਾ ਪੁਜਾਰੀ।
ਜਿਹੜਾ ਮਾਂ ਦੀ ਜੋਤ ਜਗਾਵੇ, ਉਹ ਮਾਂ ਦਾ ਸੱਚਾ ਪੁਜਾਰੀ। ਜਿਹੜਾ ਮਾਂ ਦੀ ਜੋਤ ਜਗਾਵੇ, ਉਹ ਮਾਂ ਦਾ ਸੱਚਾ ਪੁਜਾਰੀ।
ਸ਼ੇਰਵਾਦੀ ਮੇਰੀ ਮਾਂ ਨੇ ਹੈਦਰਾਬਾਦ ਸਜਾਇਆ ਹੈ।
ਬੁਲਾਵਾ ਆਇਆ ਹੈ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਉਹ ਸਾਰੇ ਭਗਤ ਪਿਆਰੇ ਮਾਂ ਦੇ ਜੈ ਜੈਕਾਰ ਕਰਿਆ ਕਰਦੇ ਨੇ। ਇਹ ਆਵਾਜ਼ ਸ਼ੰਭੂ ਨਾਮ ਦੇ ਭਗਤ ਦੇ ਕੰਨਾਂ ਵਿੱਚ ਪੈ ਗਈ। ਜੈ ਮਾਤਾ ਦੀ, ਜੈ ਮਾਤਾ ਦੀ ਹੋਇਆ ਕਰਦੀ। ਸ਼ੰਭੂ ਨਾਮ ਦਾ ਭਗਤ ਉੱਠਿਆ, ਉੱਠ ਕੇ ਖੜਾ ਹੋ ਗਿਆ, ਲੈ ਕੇ ਹੱਥ ਵਿੱਚ ਡੰਡਾ, ਉਹ ਡੰਡੇ ਸਹਾਰੇ ਦਰਵਾਜ਼ਾ ਖੋਲ੍ਹਿਆ ਜਾ ਕੇ ਜਿੱਥੇ ਮਾਂ ਦੇ ਭਗਤ ਖੜੇ ਹੋਏ, ਜਾ ਕੇ ਉੱਥੇ ਜਾ ਕੇ ਪੁੱਜ ਗਿਆ। ਜਿੱਥੇ ਮਾਂ ਦੇ ਭਗਤ ਮਾਂ ਦਾ ਜੈ ਜੈ ਜੈਕਾਰ ਕਰਿਆ ਕਰਦੇ ਹੈ, ਉੱਥੇ ਜਾ ਕੇ ਸ਼ੰਭੂ ਨਾਮ ਦਾ ਭਗਤ ਪੁੱਜਿਆ, ਮੂੰਹ ਦੇ ਭਾਰ ਗਿਰ ਗਿਆ ਜਾ ਕੇ। ਬੋਲ ਸੱਚੇ ਦਰਬਾਰ ਕੀ। ਤਾਂ ਪ੍ਰੇਮੀਓ, ਜਿਸ ਵੇਲੇ ਮੂੰਹ ਦੇ ਭਾਰ ਥੱਲੇ ਗਿਰਿਆ, ਉਹ ਜਿਹੜੇ ਮਾਂ ਦੇ ਭਗਤ ਸੀ, ਉਹ ਸ਼ੰਭੂ ਨਾਮ ਦਾ ਭਗਤ ਚੱਕਿਆ, ਉਠਾ ਕੇ ਖੜਾ ਕਰ ਦਿੱਤਾ। ਉਹ ਭਗਤਾ, ਕਿਆ ਗੱਲ ਹੋ ਗਈ? ਅੱਜ ਸ਼ੰਭੂ ਨਾਮ ਦੇ ਅੱਖਾਂ ਵਿੱਚੋਂ ਹੰਝੂ ਹੈ, ਰੋ ਰੋ ਕੇ ਧਾਹਾਂ ਮਾਰਿਆ ਕਰਦਾ ਹੈ। ਐ ਮਾਂ ਦੇ ਭਗਤੋ, ਕਿੱਥੇ ਚੱਲੇ? ਉਹ ਭਗਤਾ, ਅਸੀਂ ਮਾਂ ਦੇ ਦਰਬਾਰ ਨੂੰ ਚੱਲੇ। ਕਿੱਥੇ? ਨੈਣਾ ਦੇਵੀ ਦਰਬਾਰ ਨੂੰ। ਫਿਰ ਸ਼ੰਭੂ ਨਾਮ ਦਾ ਭਗਤ ਕਿਆ ਪੁੱਛਿਆ ਕਰਦਾ, ਐ ਭਗਤੋ, ਜਿਸ ਮਾਂ ਨੂੰ ਤੁਸੀਂ ਮੰਨਦੇ ਹੋ, ਜਿਸ ਮਾਂ ਦੀ ਤੁਸੀਂ ਪੂਜਾ ਕਰਦੇ ਹੋ, ਕਿਆ ਮਾਤਾ ਮੇਰੇ ਦੁੱਖੜੇ ਹਰ ਦਊਗੀ? ਕਿਆ ਤੁਹਾਡੀ ਮਾਤਾ ਮੇਰਾ ਰੋਗ ਠੀਕ ਕਰ ਦਊਗੀ? ਉਸ ਵੇਲੇ ਉਹ ਮਾਂ ਦੇ ਭਗਤ ਕਹਿੰਦੇ ਹੈ, ਸ਼ੰਭੂ ਨਾਮ ਦੇ ਭਗਤ ਦਾ ਗੱਲ ਸੁਣ। ਉਹ ਮਾਂ ਦੇ ਭਗਤਾ, ਮਾਤਾ ਸਭ ਦੀ ਮਨ ਦੀ ਆਸ਼ਾ ਪੂਰੀ ਕਰਦੀ ਹੈ, ਮਾਂ ਤਾਂ ਦੁੱਖੇ ਦੇ ਦੁੱਖੜੇ ਹਰਦੀ ਹੈ, ਮਾਂ ਤਾਂ ਬੇੜੇ ਪਾਰ ਕਰਦੀ ਹੈ, ਪਰ ਮਾਂ ਕੋਲੋਂ ਸੱਚੇ ਮਨ ਦੇ ਨਾਲ ਮੰਗਿਆ ਜਾਵੇ ਤਾਂ। ਐਦਾਂ ਕਰ, ਮਾਂ ਦੀ ਜੋਤੀ ਬਾਲ ਕੇ ਗਲ ਵਿੱਚ ਪਾ ਲੈ ਕੱਪੜਾ, ਜਾ ਜਾ ਕੇ ਮਾਂ ਨੂੰ ਸੁੱਖਣਾ ਸੁੱਖ ਲੈ, ਤੇਰੀ ਮਨ ਦੀ ਆਸ਼ਾ ਪੂਰੀ ਹੁੰਦੀ ਹੈ।
ਸੋ ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਹੋਏ ਮਾਂ ਦੇ ਭਗਤ ਪਿਆਰੇ ਚੱਲ ਪਏ।